ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਚਾਚੀ ਨੇ ਕਿਵੇਂ ਲਗਾਈ ਘਰ ਵਿੱਚ ਅੱਗ ਤੇ ਸੰਦੀਪ ਨੇ ਘਰ ਵਿੱਚ ਪਾਇਆ ਕਲੇਸ਼ ਤੇ ਮੰਗੇ ਆਪਣੇ ਪੈਸੇ। ਆਪਾਂ ਇਸ ਬਾਰੇ ਗੱਲ ਕਰਾਂਗੇ, ਤੁਸੀਂ ਸਾਡੀ ਵੀਡੀਓ ਪੂਰੀ ਜ਼ਰੂਰ ਦੇਖਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਜੀਤਾ ਹੁਣੀ ਚਾਚੀ ਨੂੰ ਵਿਆਹ 'ਤੇ ਲਿਜਾਣ ਲਈ ਮਨ੍ਹਾ ਕਰ ਦਿੰਦੇ ਆ ਤਾਂ ਚਾਚੀ ਨੂੰ ਬਹੁਤ ਗੁੱਸਾ ਚੜ੍ਹਦਾ। ਉਹ ਕਹਿੰਦੀ, ਇਹਨਾਂ ਕੋਲੋਂ ਬਦਲਾ ਮੈਂ ਲਊਂਗੀ ਕਿਵੇਂ ਨਾ ਕਿਵੇਂ ਕਰਕੇ। ਫਿਰ ਸੋਚਦੀ ਆ ਕਿ ਇਹਨਾਂ ਦੇ ਘਰ ਵਿੱਚ ਮੈਂ ਅੱਗ ਲਗਾਉਣੀ ਆ, ਫਿਰ ਮੈਂ ਦੇਖਦੀ ਆ ਕਿ ਆਹ ਕੀ ਕਰਦੇ ਆ। ਉਸ ਤੋਂ ਬਾਅਦ ਚਾਚੀ ਸੰਦੀਪ ਦੇ ਆ ਕੇ ਕੰਨ ਭਰਨ ਲੱਗ ਜਾਂਦੀ ਆ। ਉਹ ਕਹਿੰਦੀ ਆ ਕਿ ਤੂੰ ਇਹਨਾਂ ਦਾ ਇੰਨਾ ਤੂੰ ਕੰਮ ਕਰਦੀ ਆ, ਫਿਰ ਵੀ ਤੈਨੂੰ ਦੋ ਰੋਟੀਆਂ ਹੀ ਮਿਲਦੀਆਂ ਨੇ, ਤੇਰੀ ਕੁੜੀ ਨੂੰ ਵੀ ਆ ਕੁਛ ਪੁੱਛਦੇ ਨਹੀਂ ਗੇ। ਉਸ ਤੋਂ ਬਾਅਦ ਸੰਦੀਪ ਕਹਿੰਦੀ, ਚਲੋ ਕੋਈ ਨਹੀਂ, ਜੋ ਵੀ ਹੈਗਾ ਤਾਂ ਮੈਂ ਰਹਿ ਤਾਂ ਰਹੀ ਹਾਂ ਘਰੇ। ਚਾਚੀ ਕਹਿੰਦੀ, ਨਹੀਂ, ਤੂੰ ਬਹੁਤ ਗਲਤ ਕਰ ਰਹੀ ਹੈ, ਤੂੰ ਇਹਨਾਂ ਨੂੰ ਆਪਣੇ ਜੋ 10 ਲੱਖ ਰੁਪਈਏ ਦਿੱਤੇ ਹੋਏ ਨੇ ਉਹਨਾਂ ਦਾ ਹਿਸਾਬ ਮੰਗ ਕੇ ਦੇਖ, ਫਿਰ ਦੇਖਦੇ ਹਾਂ ਕਿ ਆਹ ਕੀ ਕਰਦੇ ਆ। ਸੰਦੀਪ ਕਹਿੰਦੀ, ਉਹ ਤਾਂ ਕਹਿ ਰਿਹਾ ਕਿ ਉਹ ਪੈਸੇ ਕਦੋਂ ਦੇ ਪੂਰੇ ਹੋ ਗਏ। ਚਾਚੀ ਕਹਿੰਦੀ, ਪੁੱਛ ਤਾਂ ਸਹੀ ਕਿੱਥੇ ਲੱਗੇ ਨੇ, ਤੇਰਾ ਤਾਂ ਕੋਈ ਖਰਚਾ ਵੀ ਨਹੀਂ ਹੈਗਾ। ਉਸ ਤੋਂ ਬਾਅਦ ਸੰਦੀਪ ਸੋਚਦੀ ਹੈ ਕਿ ਹਾਂ, ਚਾਚੀ ਸਹੀ ਕਹਿ ਰਹੀ ਆ। ਉਸ ਤੋਂ ਬਾਅਦ ਜਿਵੇਂ ਹੀ ਜੀਤਾ ਹੁਣੀ ਮੈਂ ਵਿਆਹ ਤੋਂ ਘਰੇ ਵਾਪਸ ਆਉਂਦੇ ਆ ਤਾਂ ਸੰਦੀਪ ਪੁੱਛਦੀ ਆ ਕਿ ਮੈਨੂੰ ਆਪਣੇ ਪੈਸਿਆਂ ਦਾ ਹਿਸਾਬ ਚਾਹੀਦਾ ਆ ਕਿ ਤੁਸੀਂ ਮੇਰੇ ਪੈਸੇ ਕਿੱਥੇ ਕਿੱਥੇ ਅਤੇ ਕਦੋਂ ਲਗਾਏ। ਆਹ ਗੱਲ ਜਾ ਕੇ ਜੀਤਾ ਸੋਨੂੰ ਨੂੰ ਦੱਸਦੀ ਆ ਕਿ ਸੰਦੀਪ ਆਪਣੇ ਪੈਸਿਆਂ ਦਾ ਹਿਸਾਬ ਮੰਗ ਰਹੀ ਆ। ਇੱਕ ਅਸੀਂ ਉਹਨੂੰ ਰਹਿਣ ਨੂੰ ਨਾਲ ਰੱਖਿਆ ਹੋਇਆ, ਉੱਤੋਂ ਸਾਡੇ ਤੋਂ ਆਪਣੇ ਪੈਸਿਆਂ ਦਾ ਹਿਸਾਬ ਮੰਗ ਰਹੀ ਆ, ਉਹਦੇ ਤਾਂ ਪੈਸੇ ਕਦੋਂ ਦੇ ਪੂਰੇ ਹੋ ਗਏ ਆ। ਸੋਨੂੰ ਨੂੰ ਵੀ ਬਹੁਤ ਗੁੱਸਾ ਚੜ੍ਹਦਾ ਕੋਈ ਇਵੇਂ ਕਿਵੇਂ ਹਿਸਾਬ ਮੰਗ ਸਕਦੀ ਆ, ਉਹਨੂੰ ਵੀ ਉਹਦਾ ਪਤਾ ਹੋਣਾ ਚਾਹੀਦਾ ਕਿ ਉਹਦੇ ਪੈਸੇ ਕਦੋਂ ਦੇ ਪੂਰੇ ਹੋ ਚੁੱਕੇ ਆ। ਸੋਨੂੰ ਨੂੰ ਬਹੁਤ ਗੁੱਸਾ ਚੜ੍ਹਦਾ, ਉਹ ਜਾ ਕੇ ਸੰਦੀਪ ਨਾਲ ਲੜਨ ਲੱਗ ਜਾਂਦਾ ਅਤੇ ਸੰਦੀਪ ਨੂੰ ਪੁੱਛਦਾ ਕਿ ਹਾਂ, ਤੂੰ ਕਿਹੜੇ ਪੈਸਿਆਂ ਦੀ ਗੱਲ ਕਰ ਰਹੀ ਆ, ਜਿਹੜੇ ਤੂੰ ਪੈਸੇ ਦਿੱਤੇ ਸੀ ਉਹ ਤਾਂ ਕਦੋਂ ਦੇ ਪੂਰੇ ਹੋ ਗਏ ਆ, ਹੁਣ ਤੂੰ ਸਾਡੇ ਕੋਲ ਫਰੀ ਰਹਿ ਰਹੀ ਆ, ਇੱਕ ਤਾਂ ਤੈਨੂੰ ਅਸੀਂ ਆਪਣੇ ਨਾਲ ਰੱਖਿਆ ਹੋਇਆ, ਇੱਕ ਤੂੰ ਉੱਪਰੋਂ ਆਪਣੇ ਪੈਸਿਆਂ ਦਾ ਹਿਸਾਬ ਮੰਗ ਰਹੀ ਆ, ਤੇਰੇ ਪੈਸੇ ਤਾਂ ਕਦੋਂ ਦੇ ਪੂਰੇ ਹੋ ਗਏ ਆ, ਹੁਣ ਜੋ ਵੀ ਤੂੰ ਸਾਡੇ ਨਾਲ ਰਹਿ ਰਹੀ ਆ, ਜੋ ਵੀ ਤੇਰਾ ਖਰਚਾ ਆਉਂਦਾ ਅਸੀਂ ਆਪਣੀ ਜੇਬ 'ਚੋਂ ਕਰ ਰਹੇ ਹਾਂ। ਸੰਦੀਪ ਕਹਿੰਦੀ, ਮੈਨੂੰ ਹਿਸਾਬ ਤਾਂ ਦਿਓ ਕਿ ਤੁਸੀਂ ਮੇਰੇ ਪੈਸੇ ਕਿੱਥੇ ਲਾਏ ਆ ਅਤੇ ਕਦੋਂ ਲਾਏ ਆ। ਅਤੇ ਸੋਨੂੰ ਕਹਿੰਦਾ, ਉਹ ਤਾਂ ਬਹੁਤ ਟਾਈਮ ਦੇ ਪੂਰੇ ਹੋ ਗਏ ਆ, ਉਹ ਤੈਨੂੰ ਵੀ ਪਤਾ ਹੋਣਾ ਚਾਹੀਦਾ, ਤੂੰ ਕਿੰਨੇ ਟਾਈਮ ਦੀ ਸਾਡੇ ਘਰੇ ਰਹਿ ਰਹੀ ਆ ਅਤੇ ਅਸੀਂ ਤੇਰੀ ਕੁੜੀ ਦੀਆਂ ਫੀਸਾਂ ਭਰ ਰਹੇ ਹਾਂ, ਤੈਨੂੰ ਕੱਪੜੇ ਲੈ ਕੇ ਦੇ ਰਹੇ ਹਾਂ, ਤੈਨੂੰ ਆਪਣੇ ਨਾਲ ਰੱਖ ਰਹੇ ਹਾਂ, ਤੈਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਕਿ ਤੇਰੇ ਪੈਸੇ ਕਿੱਥੇ ਲੱਗ ਗਏ ਨੇ। ਸੰਦੀਪ ਕਹਿੰਦੀ, ਉਹ ਜੋ 10 ਲੱਖ ਰੁਪਈਆ ਸੀਗਾ, ਮੇਰੇ ਅਕੋਰਡਿੰਗ ਤਾਂ ਉਹ 3-4 ਲੱਖ ਹੀ ਮੇਰੇ 'ਤੇ ਖਰਚਾ ਆਇਆ, ਬਾਕੀ ਦਾ ਹਿਸਾਬ ਤਾਂ ਮੈਨੂੰ ਦਿਓ ਕਿੱਥੇ ਲੱਗੇ ਨੇ। ਅਤੇ ਸੋਨੂੰ ਬਹੁਤ ਗੁੱਸਾ ਕਰਦਾ। ਆਹ ਸਭ ਕੁਝ ਚਾਚੀ ਦੇਖ ਰਹੀ ਹੁੰਦੀ ਹੈ ਤਾਂ ਬਹੁਤ ਖੁਸ਼ ਹੁੰਦੀ ਹੈ ਕਿ ਹੁਣ ਇਹਨਾਂ ਦੇ ਘਰੇ ਕਲੇਸ਼ ਪਿਆ ਅਤੇ ਹੁਣ ਮੈਨੂੰ ਮਜ਼ਾ ਆ ਰਿਹਾ, ਅਤੇ ਇਹਨਾਂ ਨੂੰ ਤਾਂ ਜੇ ਮੈਂ ਵਿਆਹ ਦੇ ਨਾਲ ਲੈ ਜਾਂਦੇ ਤਾਂ ਇਹਨਾਂ ਦਾ ਕੀ ਜਾਣਾ ਸੀਗਾ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।